ਮੈਂ ਹਮੀਦ ਮਸੀਹ, ਪ੍ਰਧਾਨ Punjab ਕ੍ਰਿਸਚੀਅਨ ਮੂਵਮੈਂਟ। ਮੈਂ ਕਹਿਣਾ ਚਾਹੁੰਦਾ ਕਿ ਕੱਲ Ravneet Singh Bittu, ਜੋ ਕਿ ਸੈਂਟਰ ਦੇ ਵਿੱਚ ਮਿਨਿਸਟਰ ਆਫ ਸਟੇਟ ਆ ਇੰਡੀਆ ਗਵਰਨਮੈਂਟ ਦਾ, ਉਹਨੇ ਲੁਧਿਆਣੇ ਦੇ ਵਿੱਚ ਉਹਨਾਂ ਨੇ ਇੱਕ ਰੈਲੀ ਵਿੱਚ ਉਹਨਾਂ ਨੂੰ ਬੋਲਦਿਆਂ ਦੇਖਿਆ ਗਿਆ ਕਿ ਉਹਨਾਂ ਨੇ ਇਹ ਗੱਲ ਕਹੀ ਉੱਥੇ ਕਿ ਪਹਿਲੇ ਆਰਐਸਐਸ ਜਿਹੜੀ ਸੀ, ਉਹ ਪੈਸਾ ਇਕੱਠਾ ਕਰਕੇ ਤੇ ਮਾਓਵਾਦੀਆਂ ਦੇ ਵਿਰੁੱਧ ਲੜਦੀ ਸੀ ਔਰ ਹੁਣ ਉਹ ਜਿਹੜਾ ਆਰਐਸਐਸ ਆ, ਉਹ Punjab ਦੇ ਵਿੱਚ ਕ੍ਰਿਸਚਨਾਂ ਦੇ ਵਿਰੁੱਧ ਖਰਚ ਕਰੂਗੀ ਤਾਂ ਕਿ ਜਿਹੜੇ ਸਿੱਖ ਜਿਹੜੇ ਨੇ ਉਹ ਕ੍ਰਿਸਚਨ ਬਣੇ ਹੋਏ, ਉਹਨਾਂ ਨੂੰ ਉਹ ਵਾਪਸ ਧਰਮ ਦੇ ਵਿੱਚ ਲਿਆਉਣ ਦੀ ਗੱਲ ਕਰਦਾ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ Ravneet Singh Bittu ਆ, ਇਹਨੇ Punjab ਦੇ ਕ੍ਰਿਸਚਨਾਂ ਨੂੰ ਮਾਓਵਾਦੀਆਂ ਦੇ ਨਾਲ ਜਿਹੜਾ ਕੰਪੇਅਰ ਕੀਤਾ, ਇਹ ਇਹਦੀ ਬੜੀ ਸੌੜੀ ਮਾਨਸਿਕਤਾ ਔਰ ਮੈਂ ਸਮਝਦਾ ਕਿ ਇਹ ਬਿਮਾਰ ਮਾਨਸਿਕਤਾ ਵਾਲਾ ਵਿਅਕਤੀ ਆ, ਜਿਹੜਾ ਕ੍ਰਿਸਚਨਾਂ ਨੂੰ ਮਾਓਵਾਦੀਆਂ ਦੇ ਨਾਲ ਕੰਪੇਅਰ ਕਰ ਰਿਹਾ। ਔਰ ਸੈਕੰਡਲੀ ਸਭ ਤੋਂ ਵੱਡੀ ਗੱਲ ਇਹ ਆ ਕਿ ਕ੍ਰਿਸਚਨਾਂ ਨੂੰ ਤੇ ਦੂਸਰੀਆਂ ਜਾਤੀਆਂ ਨੂੰ ਆਪਸ ਵਿੱਚ ਲੜਾਉਣ ਦੀ ਗੱਲ ਕਰਦਾ, ਜਿਹੜੀ ਕਿ ਬੜੀ ਖਤਰਨਾਕ ਗੱਲ ਆ। ਦੇਸ਼ ਦੇ ਵਿੱਚ ਲੜਾਉਣਾ ਔਰ ਜਾਤੀਆਂ ਨੂੰ ਇੱਕ ਦੂਜੇ ਦੇ ਵਿਰੁੱਧ ਖੜੇ ਕਰਨਾ, ਇਹ ਬੜੀ ਵੱਡੀ ਜਿਹੜੀ ਦੇਸ਼ ਵਿਰੋਧੀ ਗੱਲ ਹੈਗੀ ਆ। ਮੈਂ ਇਹ ਗੱਲ ਕਹੂੰਗਾ ਕਿ ਇਹ ਜਿਹੜਾ Ravneet Singh Bittu ਆ, ਇਹ ਕੁਝ ਦੇਰ ਪਹਿਲਾਂ, ਅੱਜ ਤੋਂ 3-4 ਮਹੀਨੇ ਪਹਿਲਾਂ ਲੁਧਿਆਣੇ ਦੇ ਵਿੱਚ ਵੀ ਇਹਨੇ ਇੱਕ ਪ੍ਰੈਸ ਕਾਨਫਰੰਸ ਗਿਰੀਰਾਜ ਕਿਸ਼ੋਰ ਦੇ ਨਾਲ ਕੀਤੀ ਸੀ। ਉਸ ਵੇਲੇ ਵੀ ਇਹ ਕ੍ਰਿਸਚਨਾਂ ਦੇ ਵਿਰੁੱਧ ਬਹੁਤ ਜ਼ਿਆਦਾ ਬੋਲਦਾ ਸੀਗਾ ਔਰ ਅੱਜ ਇਹਨੇ ਇਹ ਸਾਬਤ ਕਰ ਦਿੱਤਾ ਕਿ ਜਿਹੜੀ ਆਰਐਸਐਸ ਆ, ਉਹ ਕ੍ਰਿਸਚਨਾਂ ਦੇ ਵਿਰੁੱਧ ਕੰਮ ਕਰਦੀ ਹੈ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਦੇਸ਼ ਦੇ ਰਾਸ਼ਟਰਪਤੀ ਨੂੰ, ਇਹ ਜਿਹੜਾ ਛੋਟੀ ਮਾਨਸਿਕਤਾ ਵਾਲਾ ਬੰਦਾ ਆ, ਇਹ ਬੰਦਾ ਜਿਹੜਾ ਹੈ, ਮੰਤਰੀ ਤਾਂ ਕੀ, ਐਮਐਲਏ ਔਰ ਕਿਸੇ ਪੰਚਾਇਤ ਦਾ ਸਰਪੰਚ ਬਣਨ ਦੇ ਵੀ ਲਾਇਕ ਨਹੀਂ ਹੈਗਾ, ਜਿਹੜਾ ਕਿ ਦੋ ਕੌਮਾਂ ਨੂੰ ਲੜਾਉਣ ਦੀ ਗੱਲ ਕਰਦਾ। ਮੈਂ ਦੇਸ਼ ਦੇ ਰਾਸ਼ਟਰਪਤੀ ਨੂੰ ਅਪੀਲ ਕਰਦਾ ਕਿ ਇਸ ਬੰਦੇ ਦੀ ਜਿਹੜੀ ਸੈਂਟਰ ਦੇ ਵਿੱਚ ਮੈਂਬਰ ਪਾਰਲੀਮੈਂਟ ਦੀ ਪੋਸਟ ਆ, ਉਹਨੂੰ ਖਤਮ ਕੀਤਾ ਜਾਵੇ। ਔਰ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਅਪੀਲ ਕਰੂੰਗਾ ਕਿ ਇਸ ਬੰਦੇ ਕੋਲੋਂ ਇਹ ਜਿਹੜਾ ਸਟੇਟ ਮਿਨਿਸਟਰ ਦਾ ਜਿਹੜਾ ਅਹੁਦਾ, ਇਹਦੇ ਕੋਲ ਵਾਪਸ ਲਿਆ ਜਾਵੇ, ਕਿਉਂਕਿ ਇਹ ਬੰਦਾ ਇਸ ਲਾਇਕ ਨਹੀਂ ਹੈਗਾ ਕਿ ਇਹ ਇਸ ਦੇਸ਼ ਨੂੰ ਚਲਾ ਸਕੇ ਜਾਂ ਦੇਸ਼ ਨੂੰ ਸਭ ਨੂੰ ਨਾਲ ਲੈ ਕੇ ਚੱਲ ਸਕੇ। ਇਹ ਤਾਂ ਦੇਸ਼ ਦੇ ਵਿੱਚ ਵੰਡੀਆਂ ਪਾਉਣ ਵਾਲਾ ਬੰਦਾ ਔਰ ਆਪਸ ਵਿੱਚ ਕੌਮਾਂ ਨੂੰ ਲੜਾਉਣ ਦੀ ਗੱਲ ਕਰਦਾ। ਔਰ ਇਹ ਜਿਹੜਾ ਉਹਨੇ ਗੱਲ ਕੀਤੀ ਆ ਈਸਾਈਆਂ ਨੂੰ ਮਾਓਵਾਦੀਆਂ ਦੇ ਕੰਪੇਅਰ ਕਰਨ ਦੀ, ਇਹ ਬੇਹੱਦ ਘਿਨਾਉਣੀ ਤੇ ਖਤਰਨਾਕ ਗੱਲ ਆ। ਮੈਂ ਇਹ ਫਿਰ ਇਹਦੀ ਗੱਲ ਦੀ ਕੜੇ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਇਹ ਜਿਹੜਾ ਛੋਟੇ ਸੋਚ ਦਾ ਬੰਦਾ, ਇਹਦੀ ਵੀ ਮੈਂ ਕੜੇ ਸ਼ਬਦਾਂ 'ਚ ਨਿੰਦਾ ਕਰਦਾ। ਔਰ ਮੈਂ ਇਹ ਸਮਝਦਾ ਕਿ ਇਹ ਜਿਹੜਾ ਸੈਂਟਰ ਵਿੱਚ ਮੰਤਰੀ ਬਣਿਆ, ਇਹ ਕਾਬਲੀਅਤ ਦੇ ਲਿਹਾਜ਼ ਤੇ ਨਹੀਂ ਬਣਿਆ, ਇਹ ਤਰਸ ਦੇ ਆਧਾਰ ਤੇ ਬਣਿਆ। ਔਰ ਇਹ ਜਿਹੜਾ ਮੋਦੀ ਸਾਹਿਬ ਨੇ ਜਿਹੜਾ ਤਰਸ ਦਾ ਆਧਾਰ ਇਹਦੇ ਤੇ ਵਰਤਿਆ, ਇਹਨੂੰ ਇਸ ਅਹੁਦੇ ਤੋਂ ਲਾਹ ਦਿੱਤਾ ਜਾਵੇ। ਕਿਤੇ ਇਦਾਂ ਨਾ ਹੋਵੇ ਕਿ ਮੋਦੀ ਸਾਹਿਬ ਤੁਹਾਨੂੰ ਆਉਣ ਵਾਲੇ ਜਿਹੜਾ ਅਗਲਾ ਇਲੈਕਸ਼ਨ, ਉਹਦੇ ਵਿੱਚ ਸਾਫ਼ ਹੀ Punjab ਚੋਂ ਕਰਾ ਦੇਵੇ, Punjab ਹੀ ਨਹੀਂ, ਪੂਰੇ ਇੰਡੀਆ ਦੇ ਵਿੱਚੋਂ ਹੀ ਇਹ ਤੁਹਾਨੂੰ ਸਾਫ਼ ਕਰਾ ਦੇਵੇ। ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਸੁਪਰੀਮ ਕੋਰਟ ਨੂੰ ਕਿ ਇਹ ਜਿਹੜਾ Ravneet Singh Bittu ਆ, ਜਿਹੜਾ ਦੋ ਕੌਮਾਂ ਨੂੰ ਲੜਾਉਣ ਦੀ ਗੱਲ ਕਰਦਾ ਔਰ ਜਿਹੜਾ ਲੁਧਿਆਣੇ ਦੇ ਵਿੱਚ ਰੈਲੀ ਦੇ ਵਿੱਚ ਜਿਹੜੀ ਗੱਲ ਈਸਾਈਆਂ ਨੂੰ ਤੇ ਸਿੱਖਾਂ ਨੂੰ ਤੇ ਹਿੰਦੂਆਂ ਨੂੰ ਆਪਸ ਵਿੱਚ ਲੜਾਉਣ ਦੀ ਗੱਲ ਕੀਤੀ ਆ, ਇਸ ਜਿਹੜੀ ਦੇਸ਼ ਦੀ ਸੁਪਰੀਮ ਕੋਰਟ ਆ, ਉਹ ਸੁਓ ਮੋਟੋ ਨੋਟਿਸ ਲੈ ਕੇ ਤੇ ਇਹਦੇ ਅਗੇਂਸਟ ਐਕਸ਼ਨ ਕਰੇ ਤੇ ਇਸ ਬੰਦੇ ਨੂੰ ਦੇਸ਼ ਦੀ ਜਿਹੜੀ ਰਾਜਨੀਤੀ ਚੋਂ ਇਹਨੂੰ ਆਊਟ ਕੀਤਾ ਜਾਵੇ। ਮੈਂ ਲਾਸਟ ਵਿੱਚ ਸਾਰਿਆਂ ਨੂੰ ਜੈ ਮਸੀਹ ਦੀ ਕਹਿੰਦਾ। ਮੈਂ ਹਮੀਦ ਮਸੀਹ, ਪ੍ਰਧਾਨ Punjab ਕ੍ਰਿਸਚੀਅਨ ਮੂਵਮੈਂਟ। ਮੈਂ ਕਹਿਣਾ ਚਾਹੁੰਦਾ ਕਿ ਕੱਲ੍ਹ Ravneet Singh Bittu, ਜੋ ਕਿ ਸੈਂਟਰ ਦੇ ਵਿੱਚ ਮਿਨਿਸਟਰ ਆਫ ਸਟੇਟ ਆ ਇੰਡੀਆ ਗਵਰਨਮੈਂਟ ਦਾ, ਉਹਨੇ ਲੁਧਿਆਣੇ ਦੇ ਵਿੱਚ ਉਹਨਾਂ ਨੇ ਇੱਕ ਰੈਲੀ ਵਿੱਚ ਉਹਨਾਂ ਨੂੰ ਬੋਲਦਿਆਂ ਦੇਖਿਆ ਗਿਆ ਕਿ ਉਹਨਾਂ ਨੇ ਇਹ ਗੱਲ ਕਹੀ ਉੱਥੇ ਕਿ ਪਹਿਲੇ RSS ਜਿਹੜੀ ਸੀ, ਉਹ ਪੈਸਾ ਇਕੱਠਾ ਕਰਕੇ ਤੇ ਮਾਓਵਾਦੀਆਂ ਦੇ ਵਿਰੁੱਧ ਲੜਦੀ ਸੀ ਔਰ ਹੁਣ ਉਹ ਜਿਹੜਾ RSS ਆ, ਉਹ Punjab ਦੇ ਵਿੱਚ ਕ੍ਰਿਸਚਨਾਂ ਦੇ ਵਿਰੁੱਧ ਖਰਚ ਕਰੂਗੀ ਤਾਂ ਕਿ ਜਿਹੜੇ ਸਿੱਖ ਜਿਹੜੇ ਨੇ ਉਹ ਕ੍ਰਿਸਚਨ ਬਣੇ ਹੋਏ, ਉਹਨਾਂ ਨੂੰ ਉਹ ਵਾਪਸ ਧਰਮ ਦੇ ਵਿੱਚ ਲਿਆਉਣ ਦੀ ਗੱਲ ਕਰਦਾ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ Ravneet Singh Bittu ਆ, ਇਹਨੇ Punjab ਦੇ ਕ੍ਰਿਸਚਨਾਂ ਨੂੰ ਮਾਓਵਾਦੀਆਂ ਦੇ ਨਾਲ ਜਿਹੜਾ ਕੰਪੇਅਰ ਕੀਤਾ, ਇਹ ਇਹਦੀ ਬੜੀ ਸੌੜੀ ਮਾਨਸਿਕਤਾ ਔਰ ਮੈਂ ਸਮਝਦਾ ਕਿ ਇਹ ਬਿਮਾਰ ਮਾਨਸਿਕਤਾ ਵਾਲਾ ਵਿਅਕਤੀ ਆ, ਜਿਹੜਾ ਕ੍ਰਿਸਚਨਾਂ ਨੂੰ ਮਾਓਵਾਦੀਆਂ ਦੇ ਨਾਲ ਕੰਪੇਅਰ ਕਰ ਰਿਹਾ। ਔਰ ਸੈਕੰਡਲੀ ਸਭ ਤੋਂ ਵੱਡੀ ਗੱਲ ਇਹ ਆ ਕਿ ਕ੍ਰਿਸਚਨਾਂ ਨੂੰ ਤੇ ਦੂਸਰੀਆਂ ਜਾਤੀਆਂ ਨੂੰ ਆਪਸ ਵਿੱਚ ਲੜਾਉਣ ਦੀ ਗੱਲ ਕਰਦਾ, ਜਿਹੜੀ ਕਿ ਬੜੀ ਖਤਰਨਾਕ ਗੱਲ ਆ। ਦੇਸ਼ ਦੇ ਵਿੱਚ ਲੜਾਉਣਾ ਤੇ ਜਾਤੀਆਂ ਨੂੰ ਇੱਕ ਦੂਜੇ ਦੇ ਵਿਰੁੱਧ ਖੜੇ ਕਰਨਾ, ਇਹ ਬੜੀ ਵੱਡੀ ਜਿਹੜੀ ਦੇਸ਼ ਵਿਰੋਧੀ ਗੱਲ ਹੈਗੀ ਆ। ਮੈਂ ਇਹ ਗੱਲ ਕਹੂੰਗਾ ਕਿ ਇਹ ਜਿਹੜਾ Ravneet Singh Bittu ਆ, ਇਹ ਕੁਝ ਦੇਰ ਪਹਿਲਾਂ, ਅੱਜ ਤੋਂ 3-4 ਮਹੀਨੇ ਪਹਿਲਾਂ ਲੁਧਿਆਣੇ ਦੇ ਵਿੱਚ ਵੀ ਇਹਨੇ ਇੱਕ ਪ੍ਰੈਸ ਕਾਨਫਰੰਸ ਗਿਰੀਰਾਜ ਕਿਸ਼ੋਰ ਦੇ ਨਾਲ ਕੀਤੀ ਸੀ। ਉਸ ਵੇਲੇ ਵੀ ਇਹ ਕ੍ਰਿਸਚਨਾਂ ਦੇ ਵਿਰੁੱਧ ਬਹੁਤ ਜ਼ਿਆਦਾ ਬੋਲਦਾ ਸੀਗਾ ਔਰ ਅੱਜ ਇਹਨੇ ਇਹ ਸਾਬਤ ਕਰ ਦਿੱਤਾ ਕਿ ਜਿਹੜੀ RSS ਆ, ਉਹ ਕ੍ਰਿਸਚਨਾਂ ਦੇ ਵਿਰੁੱਧ ਕੰਮ ਕਰਦੀ ਹੈ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਦੇਸ਼ ਦੇ ਰਾਸ਼ਟਰਪਤੀ ਨੂੰ, ਇਹ ਜਿਹੜਾ ਛੋਟੀ ਮਾਨਸਿਕਤਾ ਵਾਲਾ ਬੰਦਾ ਆ, ਇਹ ਬੰਦਾ ਜਿਹੜਾ ਹੈ, ਮੰਤਰੀ ਤਾਂ ਕੀ, MLA ਔਰ ਕਿਸੇ ਪੰਚਾਇਤ ਦਾ ਸਰਪੰਚ ਬਣਨ ਦੇ ਵੀ ਲਾਇਕ ਨਹੀਂ ਹੈਗਾ, ਜਿਹੜਾ ਕਿ ਦੋ ਕੌਮਾਂ ਨੂੰ ਲੜਾਉਣ ਦੀ ਗੱਲ ਕਰਦਾ। ਮੈਂ ਦੇਸ਼ ਦੇ ਰਾਸ਼ਟਰਪਤੀ ਨੂੰ ਅਪੀਲ ਕਰਦਾ ਕਿ ਇਸ ਬੰਦੇ ਦੀ ਜਿਹੜੀ ਸੈਂਟਰ ਦੇ ਵਿੱਚ ਮੈਂਬਰ ਪਾਰਲੀਮੈਂਟ ਦੀ ਪੋਸਟ ਆ, ਉਹਨੂੰ ਖਤਮ ਕੀਤਾ ਜਾਵੇ। ਔਰ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਅਪੀਲ ਕਰੂੰਗਾ ਕਿ ਇਸ ਬੰਦੇ ਕੋਲੋਂ ਇਹ ਜਿਹੜਾ ਸਟੇਟ ਮਿਨਿਸਟਰ ਦਾ ਜਿਹੜਾ ਅਹੁਦਾ, ਇਹਦੇ ਕੋਲ ਵਾਪਸ ਲਿਆ ਜਾਵੇ, ਕਿਉਂਕਿ ਇਹ ਬੰਦਾ ਇਸ ਲਾਇਕ ਨਹੀਂ ਹੈਗਾ ਕਿ ਇਹ ਇਸ ਦੇਸ਼ ਨੂੰ ਚਲਾ ਸਕੇ ਜਾਂ ਦੇਸ਼ ਨੂੰ ਸਭ ਨੂੰ ਨਾਲ ਲੈ ਕੇ ਚੱਲ ਸਕੇ। ਇਹ ਤਾਂ ਦੇਸ਼ ਦੇ ਵਿੱਚ ਵੰਡੀਆਂ ਪਾਉਣ ਵਾਲਾ ਬੰਦਾ ਔਰ ਆਪਸ ਵਿੱਚ ਕੌਮਾਂ ਨੂੰ ਲੜਾਉਣ ਦੀ ਗੱਲ ਕਰਦਾ। ਔਰ ਇਹ ਜਿਹੜਾ ਉਹਨੇ ਗੱਲ ਕੀਤੀ ਆ ਈਸਾਈਆਂ ਨੂੰ ਮਾਓਵਾਦੀਆਂ ਦੇ ਕੰਪੇਅਰ ਕਰਨ ਦੀ, ਇਹ ਬੇਹੱਦ ਘਿਨਾਉਣੀ ਤੇ ਖਤਰਨਾਕ ਗੱਲ ਆ। ਮੈਂ ਇਹ ਫਿਰ ਇਹਦੀ ਗੱਲ ਦੀ ਕੜੇ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਇਹ ਜਿਹੜਾ ਛੋਟੇ ਸੋਚ ਦਾ ਬੰਦਾ, ਇਹਦੀ ਵੀ ਮੈਂ ਕੜੇ ਸ਼ਬਦਾਂ 'ਚ ਨਿੰਦਾ ਕਰਦਾ। ਔਰ ਮੈਂ ਇਹ ਸਮਝਦਾ ਕਿ ਇਹ ਜਿਹੜਾ ਸੈਂਟਰ ਵਿੱਚ ਮੰਤਰੀ ਬਣਿਆ, ਇਹ ਕਾਬਲੀਅਤ ਦੇ ਲਿਹਾਜ਼ ਤੇ ਨਹੀਂ ਬਣਿਆ, ਇਹ ਤਰਸ ਦੇ ਆਧਾਰ ਤੇ ਬਣਿਆ। ਔਰ ਇਹ ਜਿਹੜਾ ਮੋਦੀ ਸਾਹਿਬ ਨੇ ਜਿਹੜਾ ਤਰਸ ਦਾ ਆਧਾਰ ਇਹਦੇ ਤੇ ਵਰਤਿਆ, ਇਹਨੂੰ ਇਸ ਅਹੁਦੇ ਤੋਂ ਲਾਹ ਦਿੱਤਾ ਜਾਵੇ। ਕਿਤੇ ਇਦਾਂ ਨਾ ਹੋਵੇ ਕਿ ਮੋਦੀ ਸਾਹਿਬ ਤੁਹਾਨੂੰ ਆਉਣ ਵਾਲੇ ਜਿਹੜਾ ਅਗਲਾ ਇਲੈਕਸ਼ਨ, ਉਹਦੇ ਵਿੱਚ ਸਾਫ਼ ਹੀ Punjab ਚੋਂ ਕਰਾ ਦੇਵੇ, Punjab ਹੀ ਨਹੀਂ, ਪੂਰੇ ਇੰਡੀਆ ਦੇ ਵਿੱਚੋਂ ਹੀ ਇਹ ਤੁਹਾਨੂੰ ਸਾਫ਼ ਕਰਾ ਦੇਵੇ। ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਸੁਪਰੀਮ ਕੋਰਟ ਨੂੰ ਕਿ ਇਹ ਜਿਹੜਾ Ravneet Singh Bittu ਆ, ਜਿਹੜਾ ਦੋ ਕੌਮਾਂ ਨੂੰ ਲੜਾਉਣ ਦੀ ਗੱਲ ਕਰਦਾ ਔਰ ਜਿਹੜਾ ਲੁਧਿਆਣੇ ਦੇ ਵਿੱਚ ਰੈਲੀ ਦੇ ਵਿੱਚ ਜਿਹੜੀ ਗੱਲ ਈਸਾਈਆਂ ਨੂੰ ਤੇ ਸਿੱਖਾਂ ਨੂੰ ਤੇ ਹਿੰਦੂਆਂ ਨੂੰ ਆਪਸ ਵਿੱਚ ਲੜਾਉਣ ਦੀ ਗੱਲ ਕੀਤੀ ਆ, ਇਸ ਜਿਹੜੀ ਦੇਸ਼ ਦੀ ਸੁਪਰੀਮ ਕੋਰਟ ਆ, ਉਹ ਸੁਓ ਮੋਟੋ ਨੋਟਿਸ ਲੈ ਕੇ ਤੇ ਇਹਦੇ ਅਗੇਂਸਟ ਐਕਸ਼ਨ ਕਰੇ ਤੇ ਇਸ ਬੰਦੇ ਨੂੰ ਦੇਸ਼ ਦੀ ਜਿਹੜੀ ਰਾਜਨੀਤੀ ਚੋਂ ਇਹਨੂੰ ਆਊਟ ਕੀਤਾ ਜਾਵੇ। ਮੈਂ ਲਾਸਟ ਵਿੱਚ ਸਾਰਿਆਂ ਨੂੰ ਜੈ ਮਸੀਹ ਦੀ ਕਹਿੰਦਾ।